ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਸੁਖਮਨੀ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਇੱਕੀ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ, ਜੀ ਜੰਤ ਕੇ ਠਾਕੁਰਾ ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਅਸ਼ਟਪਦੀ। ਆਪ ਕਥੈ ਆਪ ਸੁਣਨੈ ਹਾਰ। ਇਹ ਜਿਹੜੇ ਪੀਲੇ ਅੰਗ ਦੇ ਸ਼ਬਦ ਆ ਰਹੇ ਨੇ, ਇੱਥੇ ਸਾਰੇ ਵਿਸਰਾਮ ਨੇ। ਸੁਣਨੈ ਦੋ ਨੰਨੇ ਲੱਗੇ ਨੇ, ਧਿਆਨ ਰੱਖਣਾ। ਸੁਣਨੈ, ਸੁਣਨੈ ਹਾਰ, ਆਪਹਿ ਏਕ ਆਪ ਬਿਸਥਾਰ, ਜਾ ਤਿਸ ਭਾਵੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ। ਭਾਵੈ, ਭਾਵੇ ਨਹੀਂ ਪੜਨਾ, ਭਾਵੈ। ਤਾ ਸ੍ਰਿਸ਼ਟੋ ਪਾਏ ਆਪਣੇ ਭਾਣੈ ਲਏ ਸਮਾਏ। ਕਿਉਂਕਿ ਜਿਹੜੀਆਂ ਸੰਗਤਾਂ ਘਰਾਂ ਵਿੱਚ ਜਾਪ ਕਰਦੀਆਂ ਸੁਖਮਨੀ ਸਾਹਿਬ ਦਾ, ਉਹ ਇੱਕ ਲਾਂ ਹੀ ਲਾਉਂਦੀਆਂ। ਧਿਆਨ ਰੱਖਣਾ ਦੋ ਦਲਾਵਾਂ ਦਾ। ਆਪਣੇ ਭਾਣੈ ਲਏ ਸਮਾਏ, ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੂਤ ਸਭ ਜਗਤ ਪਰੋਏ। ਜਾ ਕੋ ਪ੍ਰਭ ਜੀਉ ਆਪ ਬੁਝਾਏ, ਬੁਝਾਏ ਅਧਕ ਲਾ ਕੇ ਕੱਸ ਕੇ ਬੋਲਣਾ। ਸਚ ਨਾਮ ਸੋਈ ਜਨ ਪਾਏ, ਸੋ ਸਮਦਰਸੀ ਤਤ ਕਾ ਬੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਜੀਅ ਜੰਤਰ ਸਭ ਤਾ ਕੈ ਹਾਥ, ਕੈ ਦਲਾਵਾਂ ਲੱਗੀਆਂ। ਦੀਨ ਦਿਆਲ ਅਨਾਥ ਕੋ ਨਾਥ, ਜਿਸ ਰਾਖੈ, ਰਾਖੇ ਨਹੀਂ ਪੜਨਾ, ਰਾਖੈ, ਤਿਸ ਕੋਏ ਨਾ ਮਾਰੈ, ਮਾਰੇ ਨਹੀਂ ਪੜਨਾ, ਮਾਰੈ। ਸੋ ਮੂਆ ਜਿਸ ਮਨਹੁ ਬਿਸਾਰੈ, ਦਲਾਵਾਂ ਲੱਗੀਆਂ। ਤਿਸ ਤਜ ਅਵਰ ਕਹਾ ਕੋ ਜਾਏ, ਸਭ ਸਿਰ ਏਕ ਨਿਰੰਜਨ ਰਾਏ। ਜੀਅ ਕੀ ਜੁਗਤ ਜਾ ਕੈ ਸਭ ਹਾਥ, ਕੈ ਤੇ ਵਿਸਰਾ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਅੰਤਰ ਬਾਹਰ ਜਾਨੋ ਸਾਥ, ਇਹ ਜਿਹੜੇ ਪੀਲੇ ਸ਼ਬਦ ਤੁਸੀਂ ਵੇਖ ਰਹੇ, ਇੱਥੇ ਵਿਸਰਾਮ ਸਾਰੇ। ਅੰਤਰ ਬਾਹਰ ਜਾਨੋ ਸਾਥ, ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਪੂਰਨ ਪੂਰਹਿ ਦਿਆਲ, ਸਭ ਉਪਰ ਹੋਵਤ ਕਿਰਪਾਲ। ਆਪਣੇ ਕਰਤਬ, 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 ਕਰ ਤਬ, ਇਸ ਤਰ੍ਹਾਂ ਪੜ੍ਹਨਾ। ਇਹ ਸੰਬੰਧਕ ਲਾ ਕੇ ਜਿਹੜਾ ਕਰ ਸੰਬੰਧਕ ਲਾਉਣਾ, ਤਬ ਵੱਖਰਾ ਹੈ, ਪੜ੍ਹਨਾ ਇਕੱਠ ਇਕੱਠਾ ਹੈ। ਇਸ ਦਾ ਜਿਹੜਾ ਉਚਾਰਨ ਹੈ ਸੰਬੰਧਕ ਲਾ ਕੇ ਪੜ੍ਹਨਾ ਹੈ। ਕਰਤਬ, ਕਰਤਬ ਜਾਣੈ ਆਪ, ਅੰਤਰਜਾਮੀ ਰਹਿਓ ਬਿਆਪ, ਪ੍ਰਤਪਾਲੈ, ਇੱਥੇ ਵਿਸਰਾਮ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਪ੍ਰਤਪਾਲੇ ਨਹੀਂ ਕਹਿਣਾ, ਪ੍ਰਤਪਾਲੈ। ਜੀਅਨ ਬਹੁ ਭਾਤ ਜੋ ਜੋ ਰਚਿਓ ਸੋ ਤਿਸਹਿ ਧਿਆਤ, ਜਿਸ ਭਾਵੈ, ਦਲਾਵਾਂ ਲੱਗੀਆਂ। ਤਿਸ ਲਏ ਮਿਲਾਏ ਭਗਤ ਕਰਹਿ, ਹਰ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ। ਇੱਥੇ ਹੁਣ ਬੱਬੇ ਸਿਹਾਰੀ ਸੱਸੇ ਦੇ ਪੈਰ ਵਿੱਚ ਅੱਧਾ ਵਾਵਾ ਲੱਗਾ ਹੈ। ਇਸ ਦਾ ਜਿਹੜਾ ਉਚਾਰਨ ਹੈ, ਬੱਬੇ ਸਿਹਾਰੀ ਸੱਸੇ ਔਂਕੜ ਐੜੇ ਕੰਨਾ ਸੱਸੇ ਔਂਕੜ, ਵਿਸ਼ਵਾਸ ਕਰ ਮਾਨਿਆ, ਕਰਨਹਾਰ ਨਾਨਕ ਇਕ ਜਾਣਿਆ।
ਜਨ ਲਾਗਾ ਹਰਿ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਊਪਰ ਨਹੀਂ ਵਿਚਾਰ, ਜਾ ਕੈ ਦੁਲਾਵਾਂ ਲੱਗੀਆਂ, ਜਾ ਕੈ ਮਨ ਬਸਿਆ ਨਿਰੰਕਾਰ, ਬੰਧਨ ਤੋਰ ਭਏ ਨਿਰਵੈਰ। ਅਨਦਿਨ ਪੂਜਹਿ ਗੁਰ ਕੇ ਪੈਰ, ਪੂਜਹਿ ਗੁਰ ਕੇ ਪੈਰ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ, ਇੱਥੇ ਵਿਸਰਾਮ ਹੈ, ਆਪਹਿ ਮੇਲੇ। ਸਾਧ ਸੰਗ ਮਿਲ ਕਰਹੁ ਆਨੰਦ, ਗੁਣ ਗਾਵਹੁ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰਹੁ ਵਿਚਾਰ। ਦੁਰਲਭ, ਇਹ ਦੁਰਲਭ ਪਾਠ ਜਿਹੜਾ ਥੱਲੇ ਦੱਦੇ ਦੇ ਪੈਰ ਵਿੱਚ ਰਾਰਾ ਲੱਗਾ ਹੈ ਤੇ ਔਂਕੜ ਵੀ ਲੱਗਾ ਹੈ, ਤੇ ਇਹ ਧਿਆਨ ਰੱਖਣਾ। ਦੁਰਲਭ ਦੇਹ ਕਾ ਕਰਹੁ ਉਧਾਰ, ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹ ਸੁਆਓ। ਇਹ ਨਹੀਂ ਪੜ੍ਹਨਾ, ਇਹ ਹੈ ਹਾਹੇ ਦੁਲਾਵਾਂ। ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ। ਮਿਟੇ ਨਹੀਂ ਪੜ੍ਹਨਾ, ਮਿਟੈ ਪੜ੍ਹਨਾ। ਬਿਨਸੈ ਅੰਧੇਰਾ, ਬਿਨਸੇ ਨਹੀਂ ਪੜ੍ਹਨਾ, ਬਿਨਸੈ। ਸੁਨ ਉਪਦੇਸ਼ ਹਿਰਦੈ ਬਸਾਵਹੁ, ਹਿਰਦੈ ਦੁਲਾਵਾਂ ਲੱਗੀ। ਮਨ ਇੱਛੇ ਨਾਨਕ ਫਲ ਪਾਵਹੁ। ਹਲਤ ਪਲਤ ਦੋਇ ਲੇਹੁ ਸਵਾਰ, ਰਾਮ ਨਾਮ ਅੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪ੍ਰੀਖਿਆ। ਮਨ ਤਨ ਨਾਮ ਜਪਹੁ ਲਿਵ ਲਾਏ, ਦੂਖ ਦਰਦ ਮਨ ਤੇ ਭਉ ਜਾਏ। ਸੱਚ ਵਾਪਾਰ ਕਰਹੁ ਵਾਪਾਰੀ, ਵਪਾਰ ਨਹੀਂ ਪੜ੍ਹਨਾ, ਵਾਪਾਰ ਵਾਵੇ ਕੰਨਾ ਲੱਗਾ। ਦਰਗਹਿ ਦਰਗਹਿ ਨਿਬਹਿ, ਇੱਥੇ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਨਿਬਹਿ ਖੇਪ ਤੁਮਾਰੀ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨ ਆਵਹਿ ਜਾਹੇ। ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਰਾਖਣ ਹਾਰ ਧਿਆਏ। ਨਿਰਭਉ ਜਪੈ ਸਗਲ ਭਉ ਮਿਟੈ, ਮਿਟੇ ਨਹੀਂ ਪੜ੍ਹਨਾ, ਮਿਟੈ। ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਰਾਖੇ ਨਹੀਂ ਪੜ੍ਹਨਾ, ਰਾਖੈ ਪੜ੍ਹਨਾ। ਨਾਮ ਜਪਤ ਮਨ ਹੋਵਤ ਸੂਖ, ਚਿੰਤਾ ਜਾਏ ਮਿਟੈ, ਦੁਲਾਵਾਂ ਲੱਗੀਆਂ। ਹੰਕਾਰ ਤਿਸ ਜਨ ਕੋ ਕੋਇ ਨ ਪਹੁੰਚਣ ਹਾਰ। ਪਹੁੰਚਣ ਹਾਹੇ ਨੂੰ ਔਂਕੜ ਲੱਗਿਆ, ਧਿਆਨ ਦੇਣਾ, ਹਾਹੇ ਦੀ ਆਵਾਜ਼ ਵੀ ਨਿਕਲੇ। ਪਹੁੰਚਣ ਹਾਰ। ਸਿਰ ਊਪਰ ਠਾਢਾ ਗੁਰ ਸੂਰਾ, ਊਪਰ ਇੱਥੇ ਵਿਸਰਾਮ ਹੈ। ਤੇ ਸੰਗਤਾਂ ਨਾ ਕਈ ਇਹਨੂੰ ਠਾਂਡਾ ਪੜ੍ਹ ਜਾਂਦੀਆਂ, ਠਾਂਡਾ। ਕਈ ਥਾਂ ਤੇ ਸ਼ਬਦ ਠਾਂਡਾ ਵੀ ਆਉਂਦਾ ਹੈ, ਪਰ ਬਿੰਦੀ ਤੋਂ ਰਹਿਤ ਪੜ੍ਹਨਾ ਹੈ, ਇੱਥੇ ਬਿੰਦੀ ਨਹੀਂ ਲਾਉਣੀ।
ਇੱਥੇ ਠੰਡੇ ਦਾ ਸ਼ਬਦ ਅਰਥ ਨਹੀਂ ਬਣਦਾ ਪਿਆ, ਕਿਉਂਕਿ ਜੇ ਬਿੰਦੀ ਲਾਉਣੇ ਤੇ ਅਰਥ ਬਦਲ ਜਾਂਦਾ, ਬਿੰਦੀ ਦੇ ਨਾਲ ਅਰਥ ਬਦਲ ਜਾਂਦਾ। ਸਿਰ ਉੱਪਰ ਠਾਡਾ, ਠਾਡਾ ਪੜ੍ਹਨਾ ਮਤਲਬ ਖੜਾ, ਠਾਡੇ ਦਾ ਮਤਲਬ ਖੜਾ, ਸਿਰ ਦੇ ਉੱਪਰ ਖੜਾ। ਤੇ ਜੇ ਬਿੰਦੀ ਲਾਤੀਏ ਫਿਰ ਠੰਡਾ ਅਰਥ ਬਣ ਗਿਆ ਕਿ ਠੰਡਾ। ਇਸ ਕਰਕੇ ਬਿੰਦੀ ਤੋਂ ਰਹਿਤ ਪੜ੍ਹਨਾ। ਸਿਰ ਉੱਪਰ ਠਾਡਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ ਦਰਸ਼ਨ ਪੇਖਤ। ਉਦਰਤ, ਉਦਰਤ ਪੜ੍ਹਨਾ, ਉਧਰਤ ਨਹੀਂ ਪੜ੍ਹਨਾ ਇਹਨੂੰ, ਉਦਰਤ ਸ੍ਰਿਸ਼ਟ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਧਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਜਿਸ ਮਨ ਬਸੈ ਸੋ ਹੋਤ ਨਿਹਾਲ, ਤਾ ਕੈ ਨਿਕਟ। ਦਲਾਵਾਂ ਲੱਗੀਆਂ, ਧਿਆਨ ਰੱਖਣਾ। ਤਾ ਕੈ ਨਿਕਟ ਨਾ ਆਵਤ ਕਾਲ ਅਮਰ ਭਏ, ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਸੋ ਸੰਗਤ ਜੀ, ਆਪਣੀ ਬਾਈ ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਪਿਛਲੀਆਂ ਅਸ਼ਟਪਦੀਆਂ ਜੇ ਸੰਥਿਆ ਤੁਸੀਂ ਨਹੀਂ ਸਰਵਣ ਕੀਤੀ, YouTube ਦੀ ਪਲੇਲਿਸਟ ਦੇ ਵਿੱਚ ਸਾਰੀਆਂ ਅਸ਼ਟਪਦੀਆਂ ਉੱਥੇ ਆਪਾਂ ਪਾਈਆਂ ਹੋਈਆਂ ਨੇ। YouTube ਦੀ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਸਹਿਸਕ੍ਰਿਤੀ ਭੱਟਾਂ ਦੇ ਸਵਈਏ, ਪੰਜ ਬਾਣੀ ਦੀ ਨਿਤਨੇਮ ਦੀ ਸੰਥਿਆ ਔਰ ਮਹਿੰਗੇ ਸ਼ਬਦਾਂ ਦਾ ਉਚਾਰਨ ਤੁਸੀਂ ਸਿੱਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।